ਦੋਸਤੋ, ਅੱਜ ਦੇ ਬਲੌਗ 'ਚ ਦਿਖਾ ਦਈਏ ਜਾਨਵਰ। ਕੀ ਹਾਲ ਚਾਲ ਜੇ ਦੋਸਤੋ? ਕੀ ਕਹਿਣਾ ਚਾਹੋਗੇ ਵੀ ਦੋਸਤੋ? ਤੇ ਮਿੱਤਰੋ, ਅੱਜ ਦੇ ਬਲੌਗ 'ਚ ਕਿਹੜੇ ਕਿਹੜੇ ਜਾਨਵਰ ਦਿਖਾਈਏ ਦੱਸ ਦਿਓ ਤੇ ਪੰਜ ਸੱਤਾਂ ਦਾ ਪਾਉਂਦੇ ਆ ਬਲੌਗ। ਸਾਰਿਆਂ ਤੋਂ ਥੋੜੇ ਮੁੱਲ ਦਾ ਵਛੇਰਾ ਦਿਖਾ ਦਈਏ ਫਿਰ। ਹਜ਼ਾਰਾਂ 'ਚ ਹੀ ਮੁੱਲ ਆ, ਕਹਿ ਦਈਏ ਸੇਵਾ ਵਾਲੇ ਬੰਦੇ ਨੂੰ ਦੇਣਾ, ਇੱਕ ਹਿਸਾਬ ਦੀ ਲਾਟਰੀ ਆ। ਗਗਨੇ ਆਈ ਨਾ, ਆ ਵਛੇਰਾ ਦਿਖਾ ਖੋਲ ਕੇ। ਕੰਨ ਕੁੰਨ ਕਰੋ ਪਹਿਲਾਂ ਚੈੱਕ, ਨਾ ਕੋਈ ਓਵਰਲੈਪਿੰਗ, ਕੁੰਡੀ ਵਾਲਾ ਕੰਨ, ਮੱਥੇ ਪਟਾ, ਚਾਰੇ ਪੈਰ ਚਿੱਟੇ, ਰੰਗ ਯੂਨੀਕ ਮਹੂਆ। ਮਹੂਆ ਰੰਗ ਦੀ ਡਿਮਾਂਡ ਦਿਨੋਂ ਦਿਨ ਮਿੱਤਰੋ ਵੱਧਦੀ ਜਾਂਦੀ ਆ। ਦੇਖੋ ਰੰਗ ਪੂਰਾ ਪੱਕਾ ਮਹੂਆ ਦੇਖ ਸਕਦੇ ਆ, ਸਾਲ ਉਮਰ ਹੋ ਗਈ। ਲੈਨ ਦਾ ਵਛੇਰਾ ਕਿਹੜੇ ਖਾਨਦਾਨ ਦਾ ਉਹ ਬਾਅਦ ਚ ਦੱਸਦੇ ਆ, ਪਹਿਲਾਂ ਰੇਟ ਦੱਸਦੇ ਆ। ਲੱਖੋਂ ਥੱਲੇ ਆ ਮਿੱਤਰੋ, ਹਜ਼ਾਰਾਂ ਚ ਮੁੱਲ ਆ। ਲੱਖੋਂ 1000 ਰੁਪਈਆ ਥੱਲੇ ਨਹੀਂ, 2000 ਥੱਲੇ ਨਹੀਂ, 5000 ਥੱਲੇ ਨਹੀਂ, 10 ਛੱਡੋ, 20 ਛੱਡੋ, 30 ਛੱਡੋ, 40 ਛੱਡੋ। ਹੁਣ ਅੰਦਾਜ਼ਾ ਆਪ ਲਾ ਲਓ ਕਿੰਨਾ ਸਸਤਾ ਹੋਊ। ਮੰਨ ਲਓ ਜਿਹਨੇ ਸੇਵਾ ਕਰਨ ਨੂੰ ਲੈਣਾ, ਭਰਾ ਕਹਿ ਦਿੰਦੇ ਬਾਈ ਮਾੜਾ ਹੀ ਮਿਲ ਜੇ, ਤਾਂ ਮਿੱਤਰੋ ਮਾੜਾ ਨਹੀਂ, ਚੰਗਾ ਦਵਾਂਗੇ। ਬਸ ਦੇਣਾ ਉਹਨੂੰ ਆ ਜਿਹੜਾ ਚੈਨਲ ਸਬਸਕ੍ਰਾਈਬ ਕਰਕੇ ਆਊ ਤੇ ਪੰਜ ਸਬਸਕ੍ਰਾਈਬਰ ਹੋਰ ਨਾਲ ਜੋੜੂ, ਉਹਨੂੰ ਮੰਨ ਲਓ ਆਫਰ ਹੀ ਆ, 40,000 ਤੋਂ ਵੀ ਵੱਧ ਸਸਤਾ ਦੇ ਦਾਂਗੇ ਯਾਰ। ਇੱਕ ਹਿਸਾਬ ਦੀ ਆਫਰ ਆ। ਖੋਲ ਕੇ ਦਿਖਾਉਂਦੇ, ਖੋਲੀ ਗਗਨੇ। ਤੇ ਆਹ ਲਓ ਚੈੱਕ ਕਰੋ, ਅਜੂਬਾ ਆ ਗਿਆ ਅਜੂਬਾ ਮਿੱਤਰੋ। ਗਰਦਨ ਕਿਆ ਬਾਤ ਆ ਜੀ, ਇੱਕ ਵੀ ਦਾਗ ਨਹੀਂ ਚੋਬਰ ਦੇ ਪੈਰ ਦਾ, ਸੁੰਬ ਦਾ ਸਾਈਜ਼ ਦੇਖ ਲਓ, ਫੇਰ ਨਾ ਲਾਂਭਾ ਦਿਓ, ਮਜ਼ਬੂਤ ਹੱਡ ਫੇਰ ਦਾ। ਧੌਣ ਦੇਖੋ ਬਾਬੇ ਤੋਂ ਉੱਚਾ ਜਾਂਦਾ, ਹਜੇ 14 ਮਹੀਨਿਆਂ ਦਾ ਹੋਇਆ। ਬਾਬਾ ਮੂੰਹ ਪੱਟ ਕੇ ਦਿਖਾਈ ਇਹਦਾ। ਦੇਖੋ ਨਖਰਾ ਚੋਬਰ ਦਾ, ਇੱਕ ਵੀ ਦਾਗ ਨਹੀਂ, ਗਰਦਨ ਗੁਰਦਨ ਕਿਆ ਬਾਤਾਂ ਆ। ਬਾਬਾ ਲੰਮੀਆਂ ਉਮਰਾਂ ਦਵੇ, ਬਾਹਲਾ ਨਹੀਂ ਤਾਂ 68 69 ਇੰਚ ਦਾ ਘੋੜਾ ਤਾਂ ਵੱਟ ਤੇ ਹੀ ਪਿਆ। 64.5 ਇੰਚ ਦੀ, 64 ਪਲੱਸ ਤੇ ਇਹਦੀ ਮਾਂ ਸਿੰਧ ਵੱਜਦੀ ਹੈ ਨੁਕਰੀ, ਤੇ ਬੱਚਾ ਵੀ ਗੱਲਾਂ ਕਰਾਉਣ ਵਾਲਾ। ਵਾਹ ਓਏ ਤੇਰਾ ਨਖਰਾ ਚੋਬਰਾ। ਬਾਬੇ ਨੂੰ ਰੋਬ ਦਿਖਾਉਣਾ ਬਾਬਾ, ਥੱਲੜਲਾ ਫੁੱਲ ਖੋਲੀ। ਲਓ ਵੀ ਮਿੱਤਰੋ, ਦੰਦ ਕਰ ਲਓ ਚੈੱਕ, ਕੋਈ ਆਏ ਨਾ ਕਹਦੇ ਦੋ ਦੰਦ ਹੂ, ਹਜੇ ਤਾਂ ਦੰਦਾਂ ਦੀ ਬਾਈ ਢਾਈ ਨਹੀਂ, ਸਾਲ ਘੱਟੋ ਘੱਟ ਸਾਲ, ਘੱਟੋ ਘੱਟ ਸਾਲ ਦੋ ਦੰਦ ਨਹੀਂ ਹੁੰਦਾ। ਜਮਾ ਪੂਛ ਦੇ ਥੱਲੇ ਵੀ ਸਪੌਟ ਹੈ ਨਹੀਂ, ਦੇਖ ਸਕਦੇ ਆ। ਘੱਲਾਂ ਵਾਲੇ ਚੇਤਕ ਦਾ ਮੰਨ ਲਓ ਆਪਾਂ ਕਹਿ ਸਕਦੇ ਆ ਟੌਪ ਦੇ ਬੱਚਿਆਂ ਚੋਂ ਇੱਕ ਬੱਚਾ, ਤੇ ਬਾਹਰ ਉਹਦਾ ਬੱਚੀ ਦੇਖੋ ਆਪਣੇ ਵਾਲੇ ਰਾਜ ਰੂਪ ਦੀ ਆ ਮਿੱਤਰੋ। ਪਹਿਲਾਂ ਇਹਦੇ ਅੰਨੀ ਨਿਗਾਹ ਮਾਰੋ। ਬਾਬਾ ਬਣ ਜੂ ਟੌਪ ਦਾ ਘੋੜਾ?
ਬਣ ਜੂ ਜੀ, ਪੂਰਾ ਇੱਕ ਨੰਬਰ।
ਦੇਖੋ ਪਹਿਲਾਂ ਗਰਦਨ ਹੀ ਚੈੱਕ ਕਰ ਲਓ ਚੋਬਰ ਦੀ, ਬਾਹਲੀ ਜ਼ਿਆਦਾ ਚੰਗੀ ਆ, ਮਾਰਵਾੜੀ ਧੌਣ ਲੱਗੀ ਆ, ਪੁੱਠਾ ਬਾਠਾ 61 ਇੰਚ ਦੇ ਲਵੇ ਤਵੇ ਦਾ ਹੁਣੀ ਹੋਇਆ ਖੜਾ, 14, 14.5 ਮਹੀਨੇ ਦਾ ਹੋਇਆ। ਮਾਂ ਸਿੰਧਵਾਲ ਦੀ ਆ, ਪਿਓ ਘੱਲਾਂ ਵਾਲਾ ਚੇਤਕ ਆ। ਹਾਈਟ ਹੂਈਟ ਤੁਸੀਂ ਆਪ ਹੀ ਚੈੱਕ ਕਰ ਲਓ ਕਿੱਡਾ ਘੋੜਾ ਜੀ। ਤੇ ਬਾਕੀ ਬਾਬਾ ਲੰਮੀ ਉਮਰ ਦਵੇ, ਘੋੜਾ ਤਾਂ ਪੂਰਾ ਟੌਪ ਦਾ ਬਣ ਜੂ। ਆਪਾਂ ਨੂੰ ਇਹਦੀ ਵੇਚਣ ਦੀ ਤੇਜ਼ੀ ਵੀ ਨਹੀਂ ਆਈ, ਨਹੀਂ ਪਤਾ ਆਪਣੇ ਫਾਰਮ ਦਾ ਸ਼ਿੰਗਾਰ ਹੀ ਬਣ ਜੇ ਨੁਕਰਾ। ਦੇਖੋ ਬਾਕੀ ਇਹਦੇ ਦਾਣਾ ਪਾਣੀ ਕੀ ਖੇਡਾ। ਬਾਬਾ ਲੈ ਚੱਲ ਇਹਨੂੰ ਉਧਰ ਪਰਾਂ, ਇਹਦੀ ਅੱਜ ਨਵਾਇਆ ਹੋਇਆ, ਫੋਟੋ ਵੀਡੀਓ ਖਿੱਚ ਲਈਏ। ਕੁੰਡੀ ਵਾਲਾ ਕੰਨ ਆ ਮਿੱਤਰੋ। ਤੇ ਲੈ ਵੀ ਆਹ ਮਹੂਆ ਦਿਖਾ, ਇਹ ਆ ਗਿਆ ਮਿੱਤਰੋ ਮਹੂਆ ਵਛੇਰਾ।
ਚੱਜ ਨਾਲ ਦਿਖਾ ਕੰਗਣੇ ਕਰ ਇੱਧਰ ਨੂੰ ਮੂੰਹ ਨੂੰ। ਮਊਆ ਵਛੇਰਾ ਆ ਗਿਆ ਮਿੱਤਰੋ, ਪੰਜ ਕਲਿਆਣ ਹੈ ਜੀ। ਮੱਥੇ ਪਟਾ, ਕੁੰਡੀ ਵਾਲਾ ਕੰਨ, ਗਰਦਨ ਗੁਰਦਨ ਦੇਖੋ, ਹੱਥਾਂ ਪੈਰਾਂ ਦਾ ਜਮਾ ਸਾਫ਼, ਕੋਈ ਗਲਤ ਭੌਰੀ ਨਹੀਂ ਬੱਚੇ ਦੇ। ਤੇ ਦਾਨੇ ਘੋੜੇ ਦਾ, ਜੋਧਪੁਰ ਚੈਂਪੀਅਨ ਦਾਨਾ, ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਤੇ ਉਹਦਾ ਪੋਤਾ ਨੰਗਲ ਅੰਬੀਆਂ ਵਾਲੇ ਉੱਡਣੇ ਬਾਜ਼ ਘੋੜੇ ਦਾ ਬੱਚਾ ਜੀ। ਦੇਖੋ ਰੰਗ ਕਿੰਨਾ ਯੂਨੀਕ ਆ, ਇਹ ਸਾਰਿਆਂ ਤੋਂ ਸਸਤਾ ਇਹ। ਤੇ ਰਾਜਾ ਬਸ਼ੇਰੀ ਖੋਲੀ ਇਹ ਮਾੜਾ ਕਰ ਇਹਦੀਆਂ ਫੋਟੋਆਂ ਖਿੱਚੀ। ਤੇ ਆਹ ਬਸ਼ੇਰੀ ਕਰੋ ਚੈੱਕ, ਅੱਜ ਆਈ ਆ, ਪੰਜ ਕਲਿਆਣੀ ਬਸ਼ੇਰੀ ਆ ਮਿੱਤਰੋ। ਕੁੰਡੀ ਵਾਲਾ ਕੰਨ ਬੱਚੀ ਦੇ ਆ, ਗਰਦਨ ਦੀ ਨੈਕ ਪ੍ਰੋਫਾਈਲ ਦੇਖੋ। ਇਹ ਵੀ ਹਜ਼ਾਰਾਂ 'ਚ ਆ, ਇਹ ਵੀ ਐਂ ਨਾ ਸਮਝ ਲਓ ਹਜ਼ਾਰਾਂ 'ਚ ਕਹੇ ਤਾਂ ਲੱਖੋਂ ਵੀ ਥੱਲੇ ਆ। ਹਜ਼ਾਰ ਪਰਲੇ ਪਾਸੇ ਐ ਨਹੀਂ ਹੋਊ ਵੀ 1000 ਥੱਲੇ, 2000 10 ਛੱਡੋ, 15 20 ਵੀ ਛੱਡੋ, ਉਦੋਂ ਵੀ ਥੱਲੇ ਸਸਤੀ ਆ। ਧੌਣ ਕਿੰਨੀ ਚੰਗੀ ਹੈ, ਬਾਕੀ ਕੰਨ ਕੁੰਨ ਦਾ ਡਿਜ਼ਾਈਨ ਬਹੁਤ ਚੰਗਾ ਜੀ। ਪੂਰੀ ਚੰਗੀ ਬੱਚੀ ਆ, ਮੱਥੇ ਸਿੰਗਲ ਭੌਰੀ ਆ ਜੀ। ਪੰਜ ਕਲਿਆਣ, ਚਾਰੇ ਪੈਰ ਚਿੱਟੇ ਆ ਬੱਚੀ ਦੇ, ਕੋਈ ਢਿੱਡ ਨਹੀਂ ਚਿੱਟਾ ਬੱਚੀ ਦਾ, ਮੱਥੇ ਪਤਲਾ ਬਰੀਕ ਪਟਾ। ਤੋਰ ਕੇ ਦਿਖਾ ਦੇ ਰਾਜ। ਮਿੱਤਰੋ, ਚਾਰ ਪੰਜ ਜਾਨਵਰ ਦਿਖਾ ਦੇਣੇ ਅੱਜ ਤੁਹਾਨੂੰ। ਮੋੜ ਲਿਆ। ਜਿਹੜੇ ਜਿਹੜੇ ਸੱਜਣ ਦੇ ਵੀ ਜਿਹੜਾ ਜਾਨਵਰ ਪਸੰਦ ਹੈ, ਸਕਰੀਨਸ਼ਾਟ ਲੈ ਲਿਓ, ਨੰਬਰ ਨੋਟ ਕਰ ਲਿਓ, 6239154544, 98555 99017। ਰੋਕ ਲੈ ਇਹਨੂੰ, ਬੰਦ। ਤੇ ਆਹ ਘੋੜੀ ਕਰੋ ਚੈੱਕ, 60 ਇੰਚ ਹਾਈਟ ਆ, ਬਾਡਾ ਬੁੱਡਾ ਦੇਖੋ ਕਿੰਨਾ ਚੰਗਾ ਜੀ। ਮੱਥੇ ਫੁੱਲ ਕੁੰਡੀ ਵਾਲਾ ਕੰਨ ਆ, 60 ਇੰਚ ਹਾਈਟ ਆ, ਤੋਰੇ ਤੂਰੇ ਦੀ ਵੀ ਚੰਗੀ ਆ। ਤੇ ਆਹ ਬੱਚਾ ਦੁੱਲੇ ਦਾ ਜੀ, ਉਹ ਪਈ ਆ ਉਧਰ। ਚਲੋ ਕੋਲ ਕੁੰਡੀ ਵਾਲਾ ਕੰਨ, ਮੱਥੇ ਸਿਰਫ ਫੁੱਲ ਫੁੱਲ ਹੀ ਆ, ਹੋਰ ਕੋਈ ਪੈਰ ਪੂਰ ਨਹੀਂ ਚਿੱਟਾ, ਜਮਾ ਨੀਲਾ ਹੋ ਜਾਣਾ। ਆਹ ਨੀਲੀ ਵਛੇਰੀ ਖੜੀ ਆ ਜੀ। ਆਹ ਨੁਕਰੀ ਸਮੁੰਦਰ ਦੀ ਪੋਤੀ ਆ। ਉਹ ਗੋਲਡਨ ਰੌਕ ਦਾ ਵਛੇਰਾ ਖੜਾ, ਜਿਹੜਾ ਅੱਧੀਆਂ ਅੱਧੀਆਂ ਕੁੰਡੀਆਂ ਮੋੜੀ ਜਾਂਦਾ ਨਾ, ਗੋਲਡਨ ਰੌਕ ਦਾ ਗਾਰੰਟੀ ਨਾਲ। ਕੋਈ ਗੋਲਡਨ ਰੌਕ ਵਾਲਾ ਹੋਵੇ ਚਾਹਵਾਨ, ਉਹ ਦੇਖ ਸਕਦਾ। ਤੇ ਨੰਬਰ ਕਰ ਲਿਓ ਨੋਟ, 6239154544, 98555 99017। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।